ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ ਅਸੀਂ ਖੰਨਾ ਸ਼ਹਿਰ ਦੇ ਨਜ਼ਦੀਕ ਪਿੰਡ ਮਾਜਰਾ ਆਏ ਹੋਏ ਹਾਂ ਤੇ ਇੱਥੇ ਜਗਜੀਤ ਸਿੰਘ ਜੀ ਜੱਗੀ, ਜੋ ਕਿ ਅ, flour ਮਿਲ ਚਲਾਉਂਦੇ ਨੇ, ਤੁਹਾਡੇ ਸਾਹਮਣੇ ਜੋ ਚੱਲ ਰਹੀ ਹੈ ਅ, flour ਮਿਲ, ਤੇ ਇਹਦੇ ਵਿੱਚ ਉਹ ਆਟਾ ਪੀਸਦੇ ਨੇ। ਇਹ ਚੱਕੀਆਂ ਨੂੰ ਪੱਥਰ ਲੱਗੇ ਹੋਏ ਨੇ, ਇਹਨਾਂ ਕੋਲ ਰੋਲਿੰਗ ਸਿਸਟਮ ਵੀ ਹੈਗਾ ਔਰ ਬਹੁਤ ਮਾਡਰਨ ਕਿਸਮ ਦੀ ਚੱਕੀ ਹੈ ਔਰ ਪੁਰਾਣਾ ਸਿਸਟਮ ਵੀ ਨਾਲ ਲਾ ਕੇ ਰੱਖਦੇ ਨੇ। ਔਰ ਇਹਨਾਂ ਨੇ ਜੋ ਅ, ਸਾਨੂੰ ਗੱਲਾਂ ਦੱਸਣੀਆਂ ਨੇ ਜਲਦੀ ਤੇ ਉਹ ਤੁਹਾਡੇ ਸਨਮੁਖ ਹੋਣਗੀਆਂ। ਤੇ ਤੁਸੀਂ ਆਪਣੀ ਸਿਹਤ ਬਾਰੇ ਅ, ਜੋ ਵੀ ਕੁਝ ਪੁੱਛਣਾ ਚਾਹੁੰਦੇ ਹੋ, ਕਮੈਂਟ ਕਰਿਓ। ਵੱਧ ਤੋਂ ਵੱਧ ਜਿੰਨਾ ਤੁਸੀਂ ਕਮੈਂਟ ਕਰੋਗੇ, ਅਸੀਂ ਉਹਨਾਂ ਦਾ ਜਵਾਬ ਦਿਆਂਗੇ। ਇਹ ਆਟਾ ਖਾਣਾ ਚਾਹੀਦਾ, ਕਿਹੜਾ ਖਾਣਾ ਚਾਹੀਦਾ, ਕਿਵੇਂ ਖਾਣਾ ਚਾਹੀਦਾ, ਥੈਲੀਆਂ ਵਾਲਾ ਆਟਾ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ, ਇਹ ਸਾਰਾ ਕੁਝ ਅੱਜ ਦੀ ਸਾਡੀ ਗੱਲਬਾਤ ਦਾ ਵਿਸ਼ਾ। ਮੈਂ ਆ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਵੱਧ ਤੋਂ ਵੱਧ ਕਮੈਂਟ ਕਰਿਓ। ਬਹੁਤ ਬਹੁਤ ਸ਼ੁਕਰੀਆ। ਹੁਣ ਅ, ਤੁਹਾਡੇ ਸਾਹਮਣੇ ਨੇ ਜਗਜੀਤ ਸਿੰਘ ਜੀ ਜੱਗੀ। ਹਾਂ ਹਾਂਜੀ ਜਗਜੀਤ ਸਿੰਘ ਜੀ, ਅ, ਤੁਸੀਂ ਆਟਾ ਚੱਕੀ ਚਲਾਉਂਦੇ ਹੋ ਤੇ ਬੜੀ ਦੇਰ ਤੋਂ ਚਲਾ ਰਹੇ ਹੋ, ਤੇ ਸਾਨੂੰ ਆਟਾ ਕਿਸ ਤਰ੍ਹਾਂ ਦਾ ਖਾਣਾ ਚਾਹੀਦਾ, ਇਹ ਅੱਜ ਸਾਡਾ ਟੌਪਿਕ ਹੈ।
ਹਾਂਜੀ ਡਾਕਟਰ ਸਾਹਿਬ। ਹਾਂਜੀ। ਠੀਕ ਹੈ ਜੀ ਡਾਕਟਰ ਸਾਹਿਬ, ਇਹ ਆਪਾਂ ਤੁਹਾਨੂੰ।
ਤੁਹਾਨੂੰ ਪਤਾ ਵੀ ਪੂਰੀ ਦੁਨੀਆ ਆਟਾ ਖਾਂਦੀ ਹੈ, ਠੀਕ ਹੈ ਨਾ? ਪੂਰੇ ਦੇਸ਼ਾਂ 'ਚ, ਸਾਰੇ ਦੇਸ਼ਾਂ 'ਚ ਅ, ਇਸੇ ਆਟੇ ਦੀਆਂ ਰੋਟੀਆਂ ਬਣਦੀਆਂ ਨੇ, ਇਸੇ ਆਟੇ ਦੇ ਅ, ਡਬਲ ਰੋਟੀਆਂ ਬਣਦੀਆਂ ਨੇ, ਬ੍ਰੈਡ ਬਣਦੇ ਨੇ, ਕਿੰਨਾ ਹੀ ਕੁਛ ਬਣਦਾ ਹੈ ਕਣਕ ਦੇ ਆਟੇ ਤੋਂ, ਮੱਕੀ ਦੇ ਆਟੇ ਤੋਂ, ਹੋਰ ਬਹੁਤ ਸਾਰੇ ਆਟਿਆਂ ਤੋਂ। ਤੇ ਤੁਸੀਂ ਬੜੇ ਸੂਝਵਾਨ ਹੋ, ਤੁਹਾਨੂੰ ਪਤਾ ਹੈ, ਅ, ਤੁਸੀਂ flour ਮਿਲ ਦੇ ਮਾਲਕ ਹੋ, ਆਟਾ ਚੱਕੀ ਦੇ ਮਾਲਕ ਹੋ, ਬੜੀ ਦੇਰ ਤੋਂ ਕੰਮ ਕਰ ਰਹੇ ਹੋ, ਤੇ ਤੁਸੀਂ ਸਾਨੂੰ ਦੱਸੋ, ਤੁਸੀਂ ਆਟਾ ਕਦੋਂ ਤੋਂ ਬਣਾ ਰਹੇ ਹੋ?
ਆਟਾ ਡਾਕਟਰ ਸਾਹਿਬ, ਇੱਕ ਤਾਂ ਤੁਸੀਂ ਲਾ ਲਓ ਵੀ ਜਦ ਮੈਂ ਪੜ੍ਹਦਾ ਸੀਗਾ, ਛੇਵੀਂ ਸੱਤਵੀਂ ਸੱਤਵੀਂ ਕਲਾਸ 'ਚ ਸੀਗਾ ਜਦ ਮੇਰੀ ਬਾਰਾਂ ਤੇਰਾਂ ਸਾਲ ਦੀ ਉਮਰ ਬਣਦੀ ਆ, ਅਤੇ ਥੋੜ੍ਹਾ ਥੋੜ੍ਹਾ ਮੈਂ ਜਦ ਤੋਂ ਹੀ ਚੱਲ ਪਿਆ ਅਤੇ ਚੱਲਿਆ ਬਸ, ਜਿਵੇਂ ਮਤਲਬ ਕਿ ਲਾਈਟ ਰਾਤ ਨੂੰ ਆਉਣੀ, ਉਹ ਡੈਡੀ ਦਾ ਟਾਈਮ ਨਾ ਲੱਗਣਾ ਤਾਂ ਵਿੱਚੇ ਟਾਈਮ ਕੱਢ ਕੇ ਉੱਦਾਂ ਹੀ ਜਾਣੀ ਚੱਲਦਾ ਸਰਕਲ ਬਣ ਗਿਆ।
ਹਾਂ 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 ਹਾਂ
ਫਿਰ ਮੈਂ ਪੰਦਰਾਂ ਸਾਲ ਕਾਰਾਂ ਦਾ ਕੰਮ ਵੀ ਕਰਿਆ, ਮੁੜ ਕੇ ਆ ਕੇ ਫੇਰ ਦੁਬਾਰਾ ਅਤੇ ਉੱਥੇ ਹੀ ਆ ਕੇ ਫੇਰ ਖੜ੍ਹ ਗਿਆ, ਜਾਣੀ ਆਪਣਾ ਘਰ ਦਾ ਕੰਮ ਇੰਨਾ ਵਧੀਆ ਹੋ ਗਿਆ।
ਹਾਂ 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 ਠੀਕ ਹੈ, ਠੀਕ ਹੈ।
ਅਤੇ ਉਹਦੇ ਕਰਕੇ ਤੁਹਾਨੂੰ ਆਟਾ ਦੱਸਦੇ ਹਾਂ। ਆਟਾ ਤੁਸੀਂ ਜਿਹੜੀ ਆਪਣੇ ਘਰ ਦੀ ਕਣਕ ਆ, ਪਹਿਲਾਂ ਤਾਂ ਕਣਕ ਲੈ ਕੇ ਸਟੋਰ ਕਰੋ, ਫਿਰ ਉਹੀ ਪਿਹਾ ਕੇ ਖਾਓ।
ਹਾਂ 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 ਹਾਂ
ਹਾਂਜੀ, ਥੋੜ੍ਹਾ ਹਲਕਾ ਆਟਾ ਮੋਟਾ ਹੋਣਾ ਚਾਹੀਦਾ, ਜਾਣੀ ਜਿਹੜਾ ਜ਼ਿਆਦਾ ਲੋਕ ਬਰੀਕ ਦੇ ਮਗਰ ਪੈ ਗਏ ਨਾ, ਇਹ ਬਿਮਾਰੀਆਂ ਦਾ ਘਰ ਬਣ ਚੱਲਿਆ ਜੀ।
ਹਾਂ ਹਾਂ ਹਾਂ। ਅੱਛਾ, ਸਾਨੂੰ ਆਟਾ ਕਿਸ ਤਰ੍ਹਾਂ ਦਾ ਖਾਣਾ ਚਾਹੀਦਾ?
ਆਟਾ ਤੁਹਾਨੂੰ ਆਮ ਨਾਰਮਲੀ ਖਾਣਾ ਚਾਹੀਦਾ ਜੀ, ਮਤਲਬ ਕਿ ਨਾ ਮੋਟਾ ਹੋਵੇ ਜ਼ਿਆਦਾ, ਨਾ ਬਰੀਕ ਹੋਵੇ, ਕਿਉਂਕਿ ਜੋ ਟਿਫਨ ਵਗੈਰਾ 'ਚ ਰੋਟੀ ਲੈ ਕੇ ਜਾਂਦੇ, ਜੇ ਜ਼ਿਆਦਾ ਮੋਟਾ ਹੈ ਤਾਂ ਉਹਦੀਆਂ ਦੋ ਦੋ ਹੀ ਹੋ ਜਾਂਦੀਆਂ ਨੇ, ਜੋ ਜਿਵੇਂ ਤਹਿ ਲੱਗੀ ਹੈ ਜੀ।
ਹਾਂ ਹਾਂ। ਹਾਂ ਹਾਂ। ਹਾਂ ਹਾਂ।
ਅਤੇ ਆਟਾ ਸਾਨੂੰ ਥੋੜ੍ਹਾ ਮੋਟਾ ਹੀ ਖਾਣਾ ਚਾਹੀਦਾ ਹੈ।
ਠੀਕ ਹੈ। ਕੁਐਸਚਨ ਇਹ ਹੈ ਕਿ ਸਾਨੂੰ ਕੀ ਗੁਣ ਵਾਲਾ ਆਟਾ, ਨੁਕਸਦਾਰ ਆਟਾ ਜਾਂ ਨੁਕਸਾਨ ਕਰਨ ਵਾਲਾ ਆਟਾ ਹੱਥ 'ਚ ਲੈ ਕੇ ਪਛਾਣਿਆ ਜਾ ਸਕਦਾ?
ਹਾਂਜੀ। ਨਹੀਂ ਜੀ ਨਹੀਂ, ਇਹ ਹੱਥ 'ਚ ਲੈ ਕੇ ਤੁਸੀਂ ਮੋਟਾ ਬਰੀਕ ਦੇਖ ਸਕਦੇ ਹੋ, ਮਤਲਬ ਕਿ ਨਹੀਂ ਪਛਾਣ ਨਹੀਂ ਸਕਦੇ ਇਹਨੂੰ, ਕਿਉਂਕਿ ਹੁਣ ਬਹੁਤ ਕੁਛ ਆ ਗਿਆ ਇਹਦੇ ਵਿੱਚ।
ਹਾਂ। ਹਾਂ ਹਾਂ। ਨਵਾਂ ਪੁਰਾਣਾ ਵੀ ਨਹੀਂ ਪਤਾ ਲੱਗ ਸਕਦਾ।
ਨਹੀਂ ਪਤਾ ਲੱਗ ਸਕਦਾ, ਕਿਉਂਕਿ ਜਿਹੜਾ ਥੈਲੀਆਂ ਵਗੈਰਾ ਦਾ ਆਟਾ ਨਾ, ਉਹ ਤਾਂ ਡਰਾਈ ਕਲੀਨ ਹੋਇਆ ਹੋਇਆ। ਉਹ ਤਾਂ ਦੋ ਸਾਲ ਪੁਰਾਣੀ ਕਣਕ ਦਾ ਆਟਾ ਵੀ ਤੁਹਾਨੂੰ ਐਂ ਲੱਗੂਗਾ ਵੀ ਅੱਜ ਦੀ ਕਣਕ ਆ ਪੂਰੀ ਵਧੀਆ।
ਹਾਂ ਹਾਂ ਹਾਂ। ਕੀ ਸਾਨੂੰ ਚੱਕੀ ਦਾ ਪੀਸਿਆ ਆਟਾ ਖਾਣਾ ਚਾਹੀਦਾ ਹੈ ਜਾਂ ਫਿਰ ਥੈਲੀਆਂ ਵਾਲਾ?
ਨਹੀਂ, ਚਲੋ ਚੱਕੀ ਦਾ ਆਟਾ ਪੀਸਿਆ ਹੋਇਆ ਹੀ ਖਾਣਾ ਚਾਹੀਦਾ ਜੀ।
ਗੁੱਡ।
ਜਿਹੜਾ ਮਤਲਬ ਕਿ ਥੈਲੀਆਂ ਵਾਲਾ ਆਟਾ ਹੈ, ਇਹ ਅਲੱਗ ਟੋਪਿਕ ਆ। ਚੱਕੀਆਂ ਦਾ ਵੀ ਸਿਸਟਮ ਵਿਗੜ ਚੁੱਕਿਆ ਹੈ।
ਅੱਛਾ।
ਚੱਕੀਆਂ ਦਾ ਸਿਸਟਮ ਵਿਗੜ ਚੁੱਕਿਆ। ਚੱਕੀਆਂ ਨੇ ਨਾ ਜਿਹੜੀਆਂ, ਉਹ ਪਹਿਲਾਂ ਨੈਚੁਰਲ ਸਟੋਨ ਦੇਸੀ ਪੱਥਰਾਂ ਵਾਲੀਆਂ ਚੱਕੀਆਂ ਸੀਗੀਆਂ।
ਹਾਂ ਹਾਂ। ਹਾਂ।
ਹੁਣ ਇਹ ਕੈਮੀਕਲ ਵਾਲਾ ਯੁੱਗ ਆ ਜੀ, ਇਹ ਕੈਮੀਕਲ ਵਾਲੇ ਪੱਥਰ ਨੇ, ਆਰਪੀਐਮ ਬਹੁਤ ਜ਼ਿਆਦਾ ਨੇ ਅਤੇ ਆਟੇ 'ਚ ਖਾਣ ਪੀਣ ਨੂੰ ਕੁਛ ਨਹੀਂ ਬਚ ਰਿਹਾ।
ਹਾਂ। ਅੱਛਾ। ਅੱਛਾ।
ਗੁਣਵੱਤਾ ਦਾ ਉਹਦੀ ਜਿੰਨੇ ਵੀ ਗੁਣ ਨੇ, ਉਹ ਸਾਰੇ ਸੜ ਕੇ ਸੁਆਹ ਹੋ ਰਹੇ ਨੇ।
ਅੱਛਾ, ਥੈਲੀਆਂ ਵਾਲੇ ਆਟੇ 'ਚ ਨੁਕਸ ਕੀ ਹੋ ਸਕਦਾ?
ਥੈਲੀਆਂ ਵਾਲੇ ਆਟੇ ਦੇ ਵਿੱਚ ਜਿਹੜਾ ਥੈਲੀਆਂ ਵਾਲੀ ਪਹਿਲਾਂ ਕਣਕ ਆਈ, ਉਹ ਪਹਿਲਾਂ ਤਾਂ ਜਿਹੜੇ ਸੀਡ ਗਰੀਡਰ ਨੇ ਅਤੇ ਸੀਡ ਗਰੀਡਰਾਂ ਤੋਂ ਖਰੀਦੀ ਜਾਂਦੀ ਆ, ਕਿਉਂਕਿ ਉਹਨਾਂ ਨੇ ਆਪਣਾ ਸੀਡ ਬਣਾ ਲਿਆ, ਮੋਟੀ ਕੱਢ ਲਈ ਅਤੇ ਬਰੀਕ ਛੱਡਤੀ।
ਹਾਂ। ਹਾਂ ਹਾਂ। ਹਾਂ ਹਾਂ।
ਜਿਹੜੀ ਉਹ ਬਰੀਕ ਆ, ਉਹ ਚੱਕੀਆਂ ਵਾਲਿਆਂ ਨੇ ਖਰੀਦਣੀ ਆ।
ਹਾਂ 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 ਹਾਂ।
ਜਾਂ ਮਤਲਬ ਕਿ ਜਿਹੜੀ ਸਰਕਾਰੀ ਕਣਕ ਹੋ ਗਈ, ਸਰਕਾਰੀ ਕਣਕ ਹੈ ਅਤੇ ਦੋ ਰੁਪਏ ਕਿੱਲੋ ਆਮ ਮਿਲਦੀ ਆ, ਲੋਕ ਉਹ ਵੇਚਦੇ ਨੇ ਚੱਕੀਆਂ 'ਤੇ ਜਾ ਕੇ, ਅਤੇ ਉਹ ਹਲਕੀ ਕਣਕ ਹੁੰਦੀ ਹੈ ਜੀ।
ਹੂੰ। ਹਾਂ ਹਾਂ ਹਾਂ।
ਉਹਦਾ ਆਟਾ ਤੁਹਾਨੂੰ ਡਰਾਈ ਕਲੀਨ ਕਰਕੇ ਥੈਲੀਆਂ ਦੇ ਵਿੱਚ ਭਰ ਕੇ ਦਿੱਤਾ ਜਾ ਰਿਹਾ।
ਉਹ ਹਲਕੀ ਕਣਕ ਹੁੰਦੀ ਆ ਉਹ।
ਹਾਂਜੀ, ਉਹ ਹਲਕੀ ਕਣਕ ਆ।
ਅੱਛਾ, ਆਟੇ ਦੀ ਐਕਸਪਾਇਰੀ ਡੇਟ ਕਦੋਂ ਤੱਕ ਹੋ ਸਕਦੀ ਹੈ?
ਆਟੇ ਦੀ ਐਕਸਪਾਇਰੀ ਡੇਟ ਆ, ਜੇ ਅਸਲ ਪੁੱਛਦੇ ਹੋ ਤਾਂ ਜੇ ਦੇਸੀ ਚੱਕੀ ਨਾਲ ਪੀਸਿਆ ਹੋਇਆ ਆਟਾ ਹੈ, ਉਹਦੀ ਤਿੰਨ ਦਿਨ ਦੀ ਮਿਆਦ ਆ ਪੂਰੀ।
ਹਾਂ। ਅੱਛਾ।
ਤਿੰਨ ਦਿਨ ਦੀ ਉਹ ਆ, ਤਿੰਨ ਦਿਨ ਤੋਂ ਬਾਅਦ ਤੁਸੀਂ ਪੰਦਰਾਂ ਦਿਨ ਖਾ ਸਕਦੇ ਹੋ ਉਹਨੂੰ, ਜੇ ਦੇਸੀ ਚੱਕੀ, ਦੇਸੀ ਪੱਥਰਾਂ ਵਾਲੀ ਚੱਕੀ ਨਾਲ ਪੀਸਿਆ ਹੋਇਆ।
ਹਾਂ। ਹਾਂ ਹਾਂ।
ਜਿਹੜੀ ਆਪਣੀ ਆਮ ਚੱਕੀ ਆ, ਇਹ ਤਾਂ ਬਸ ਤੁਸੀਂ ਢਿੱਡ ਭਰ ਰਹੇ ਹੋ ਜੀ।
ਹਾਂ। ਅੱਛਾ, ਰੋਲੇ ਤੇ ਚੱਕੀ ਦਾ ਕੀ ਫਰਕ ਹੁੰਦਾ?
ਰੋਲਾ ਇੱਕ ਤਾਂ ਕਣਕ ਸਾਫ਼ ਕਰਨ ਦੇ ਕੰਮ ਆਉਂਦਾ ਜੀ।
ਅੱਛਾ।
ਹਾਂਜੀ, ਇੱਕ ਰੋਲੇ ਵਾਲਾ ਲੋਕ ਕਹਿੰਦੇ ਨੇ ਆਟਾ ਨਹੀਂ ਖਾਣਾ ਚਾਹੀਦਾ, ਅਤੇ ਉਹ ਹੁੰਦਾ ਮਤਲਬ ਕਿ ਮਿੱਲਾਂ ਦੇ ਵਿੱਚ ਪੀਸਿਆ ਹੋਇਆ ਆਟਾ ਬਿਨਾਂ ਪੱਥਰਾਂ ਤੋਂ।
ਹੂੰ। ਹਾਂ ਹਾਂ। ਅੱਛਾ।
ਉਹ ਰੂਲੇ ਹੁੰਦੇ ਨੇ, ਰੂਲਿਆਂ ਦੇ ਵਿੱਚ ਕਣਕ ਜਾਂਦੀ ਆ ਅਤੇ ਉਹ ਉਹਦੇ ਨਾਲ ਪੀਸਿਆ ਹੁੰਦਾ, ਉਹਦੇ ਵਿੱਚ ਚੋਕਰ ਦੀ ਮਾਤਰਾ ਬਿਲਕੁਲ ਨਹੀਂ ਹੁੰਦੀ।
ਅੱਛਾ, ਤੁਹਾਡਾ ਮਤਲਬ ਪੱਥਰਾਂ ਵਾਲੇ ਆਟੇ ਨਾਲ ਖਾਣਾ ਚਾਹੀਦਾ।
ਹਾਂਜੀ, ਨੈਚੁਰਲ ਸਟੋਨ ਚੱਕੀ ਆ ਜਿਹੜੀ, ਉਹਦਾ ਉਹਦਾ ਆਟਾ ਖਾਓ, ਉਹਦਾ ਸਾਰਿਆਂ ਨਾਲੋਂ।
ਨੈਚੁਰਲ ਸਟੋਨ ਆ ਜੋ।
ਹਾਂਜੀ ਹਾਂਜੀ।
ਵੈਰੀ ਗੁੱਡ, ਵੈਰੀ ਗੁੱਡ। ਅੱਛਾ, ਕੀ ਬਰਸਾਤ ਦੇ ਦਿਨਾਂ ਜਿਹੜਾ ਆਟਾ ਹੈਗਾ ਉਹ ਪਾਣੀ ਨਾਲ ਜਾਂ ਆਟੇ ਦੀ ਸਲਾਬ ਨਾਲ ਨੁਕਸਾਨ ਵੀ ਹੋ ਸਕਦਾ?
ਨਹੀਂ, ਉਹ ਆਪਾਂ ਡਰਾਈ ਪਲੇਸ 'ਤੇ ਰੱਖ ਸਕਦੇ ਹਾਂ।
ਹਾਂ ਹਾਂ। ਅੱਛਾ।
ਨਹੀਂ, ਉਹਦਾ ਨਹੀਂ ਐਡਾ ਕੋਈ ਚੱਕਰ ਹੈਗਾ। ਜਾਣੀ ਕਿ ਹੁਣ ਲੋਕਾਂ ਦਾ ਇਹ ਨਾ ਵੱਧ ਗਿਆ, ਜਿਵੇਂ ਮੰਨ ਲਓ ਕਿ ਤੁਹਾਡੇ ਪੱਚੀ ਕਿੱਲੋ ਦੀ ਲਾਗਤ ਆ, ਤੁਸੀਂ ਪਿਹਾ ਹੀ ਪੰਜਾਹ ਕਿੱਲੋ ਰਹੇ ਹੋ।
ਹਾਂ। ਅੱਛਾ।
ਤੁਸੀਂ ਪੰਦਰਾਂ ਕਿਲੋ ਪਿਆਓ, ਹਲਕੇ ਆਪਣੀ ਉਹ ਦਿਨਾਂ ਦੇ ਵਿੱਚ ਨਾ ਪਿਸਾਈ ਘੱਟ ਘੱਟ ਕਰਾਓ।
ਅੱਛਾ, ਥੋੜੀ ਪਸਾਈ ਕਰਾਉਣੀ ਚਾਹੀਦੀ।
ਹਾਂਜੀ, ਥੋੜੀ ਪਸਾੜੀ ਪਿਸਾਈ ਕਰਾਓ।
ਠੀਕ ਠੀਕ। ਅੱਛਾ, ਅੱਜ ਕੱਲ੍ਹ ਲੋਕ ਅਕਸਰ ਰਾਗੀ ਦਾ ਆਟਾ, ਬਾਜਰੇ ਦਾ ਆਟਾ, ਸੋਇਆਬੀਨ, ਮੱਕੀ, ਜਵਾਰ ਪਿਸਵਾ ਕੇ ਸੌ ਰੁਪਏ ਕਿਲੋ ਖਾ ਰਹੇ ਨੇ। ਕੀ ਇਹ ਵਾਕਈ ਤਾਕਤਵਰ ਹੈ ਜਾਂ ਨਹੀਂ?
ਨਹੀਂ ਨਹੀਂ, ਇਹ ਸਾਰੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ, ਇਕੱਲਾ ਕਣਕ ਦੇ ਮਗਰ ਨਹੀਂ ਪੈਣਾ ਚਾਹੀਦਾ ਜੀ।
ਹਾਂ।
ਸਾਰੇ ਆਟੇ ਹੀ ਖਾਣੇ ਚਾਹੀਦੇ ਨੇ। ਹਾਂ, ਤੁਸੀਂ ਕੋਸ਼ਿਸ਼ ਕਰੋ ਤੁਹਾਡੇ ਨੇੜੇ ਕੋਈ ਦੇਸੀ ਚੱਕੀ ਲੱਗੀ ਹੋਈ ਆ ਤਾਂ ਉਹਦੇ ਤੇ ਪਿਹਾ ਕੇ ਖਾਓ।
ਹਾਂ।
ਜਿਹੜਾ ਤੁਸੀਂ ਗ੍ਰਾਈਂਡਰਾਂ ਵਗੈਰਾ ਜਾਂ ਜਿਹੜੀਆਂ ਅੱਜ ਕੱਲ੍ਹ ਦੀਆਂ ਚੱਕੀਆਂ 'ਚ ਪਿਆਉਂਦੇ ਹੋ, ਉਹਨਾਂ 'ਚ ਕੱਖ ਵੀ ਨਹੀਂ ਛੱਡਦਾ ਉਹ।
ਅੱਛਾ।
ਹਾਂਜੀ, ਉਹਦਾ ਢਿੱਡ ਭਰਨ ਸੌਦਾ ਜੀ।
ਅੱਛਾ ਅੱਛਾ, ਇਹਦਾ ਮਤਲਬ ਜਿਹੜੇ ਰਾਗੀ ਵਗੈਰਾ ਜਾਂ ਹੋਰ ਆਟਾ ਹੈ, ਜਦੋਂ ਬੁਰੀ ਤਰ੍ਹਾਂ ਬਰੀਕ ਪੀਸਿਆ ਜਾਂਦਾ ਹੈ, ਉਹ ਬੇਕਾਰ ਹੋ ਜਾਂਦਾ।
ਹੂੰ ਹੂੰ ਬੇਕਾਰ। ਜਿਹੜਾ ਗ੍ਰਾਈਂਡਰ ਦੇ ਵਿੱਚ ਪੀਸਿਆ ਜਾਂਦਾ ਜੀ, ਗ੍ਰਾਈਂਡਰ ਦੇ ਚੱਕਰ ਚਾਰ ਹਜ਼ਾਰ ਤੋਂ ਪਲੱਸ ਹੁੰਦੇ ਨੇ ਪਰ ਮਿੰਟ ਰਾਉਂਡ, ਤੇ ਚੱਕੀਆਂ ਦਾ ਹੁਣ ਚਾਰ ਸੌ ਆਰ ਪੀ ਐਮ ਹੈ ਇੱਕ ਮਿੰਟ ਦਾ।
ਹਾਂ। ਅੱਛਾ। ਹਾਂ ਹਾਂ ਹਾਂ। ਹਾਂ। ਓ।
ਤੇ ਜਿਹੜੀਆਂ ਨੈਚੁਰਲ ਚੱਕੀਆਂ ਸੀਗੀਆਂ ਪਹਿਲਾਂ ਵਾਲੀਆਂ, ਉਹ ਦੋ ਸੌ ਸਵਾ ਦੋ ਸੌ ਤੇ ਚੱਲਦੀਆਂ ਸੀਗੀਆਂ, ਤੇ ਆਟੇ ਦੀ ਗੁਣਵੱਤਾ ਬਹੁਤ ਜ਼ਿਆਦਾ ਸੀਗੀ ਉਹਦੇ ਵਿੱਚ।
ਹਾਂ। ਅੱਛਾ, ਤੁਹਾਡਾ ਮਤਲਬ ਨੈਚੁਰਲ ਚੱਕੀਆਂ ਤੇ ਪੀਸ ਖਾਣਾ ਚਾਹੀਦਾ ਔਰ ਪੱਥਰ ਵਾਲੀ ਚੱਕੀ ਦਾ ਪੀਸਿਆ ਖਾਣਾ ਚਾਹੀਦਾ।
ਹਾਂਜੀ ਹਾਂਜੀ। ਹੂੰ, ਇਹਨਾਂ ਨੂੰ ਛੱਡ ਵੀ ਲੋਕ ਤਾਂ ਰਹੇ ਨੇ, ਲੋਕਾਂ ਦੀ ਮਜਬੂਰੀ ਆ ਜੀ।
ਹਾਂ ਹਾਂ।
ਚੱਕੀ ਵਾਲਿਆਂ ਦਾ ਵੀ ਹੁਣ ਮੇਰਾ ਦਸ ਬਾਰਾਂ ਸਾਲ ਹੋ ਗਏ, ਮੇਰਾ ਦੋ ਰੁਪਏ ਕਿਲੋ ਰੇਟ ਚੱਲ ਰਿਹਾ।
ਅੱਛਾ।
ਦਸ ਬਾਰਾਂ ਸਾਲ ਤੋਂ ਤੁਸੀਂ ਕੋਈ ਵੀ ਰੇਟ, ਹਾਂਜੀ, ਪਿਸਾਈ ਦਾ ਕਿਲੋ ਦਾ ਤੁਸੀਂ ਕੋਈ ਵੀ ਚੀਜ਼ ਦਾ ਰੇਟ ਚੱਕ ਕੇ ਦੇਖ ਲਓ, ਦਸ ਸਾਲ ਪੁਰਾਣਾ ਅੱਜ ਕਿੱਥੇ ਆ ਤੇ ਕੱਲ੍ਹ ਕਿੱਥੇ ਸੀਗਾ।
ਪਿਸਵਾਈ ਦਾ। ਹਾਂ ਹਾਂ। ਬਿਲਕੁਲ ਬਿਲਕੁਲ। ਅੱਛਾ, ਹੁਣ ਤੁਸੀਂ ਰੇਟ ਵਧਾ ਰਹੇ ਹੋ ਹੌਲੀ ਹੌਲੀ?
ਨਹੀਂ, ਮੈਂ ਰੇਟ ਨਹੀਂ ਵਧਾਊਂਗਾ ਜੀ, ਮੈਨੂੰ ਕੀ ਲੋੜ ਆ ਜੀ ਜਿੱਥੇ ਹੁਣ ਉਹਦਾ ਕਹਿਣਾ ਵੀ ਪਹਿਲਾਂ ਪ੍ਰੋਡਕਸ਼ਨ ਦੇ ਮਗਰ ਪੈ ਗਏ ਨਾ ਲੋਕ।
ਅੱਛਾ ਅੱਛਾ। ਅੱਛਾ ਅੱਛਾ।
ਪਹਿਲਾਂ ਅਗਲਾ ਉਹੀ ਕੁਆਂਟਲ ਆਟਾ ਕੱਢਦਾ ਸੀਗਾ ਘੰਟੇ ਦਾ, ਹੁਣ ਤਿੰਨ ਤਿੰਨ ਕੁਆਂਟਲ ਕੱਢ ਲੈਂਦਾ ਏ।
ਅੱਛਾ, ਕੀ ਆਮ ਲੋਕਾਂ ਨੂੰ ਜਾਂ ਬੱਚਿਆਂ ਨੂੰ ਕਣਕ ਦਾ ਆਟਾ ਖਾਣਾ ਚਾਹੀਦਾ ਜਾਂ ਮੱਕੀ ਦਾ ਆਟਾ ਖਾਣਾ ਚਾਹੀਦਾ?
ਨਹੀਂ, ਆਟੇ ਸਾਰੇ ਹੀ ਖਾਣੇ ਚਾਹੀਦੇ, ਤੁਸੀਂ ਬਾਜਰਾ ਵੀ ਖਾਓ, ਪਰ ਉਹ ਪਸੰਦ ਨਹੀਂ ਕਰਦੇ, ਕਿਉਂਕਿ ਜਿਹੜੀ ਵਧੀਆ ਚੀਜ਼ ਹੁੰਦੀ ਹੈ ਉਹਨੂੰ ਪਸੰਦ ਨਹੀਂ ਕੋਈ ਕਰਦਾ ਜੀ।
ਅੱਛਾ।
ਹਾਂਜੀ, ਇਹਦਾ ਮੇਨ ਕਾਰਨ ਇਹ ਆ ਵੀ ਤੁਸੀਂ ਪਹਿਲਾਂ ਕਣਕ ਦੀ ਆ- ਆਟੇ ਦੀ ਉਹਨੂੰ ਆਦਤ ਇੰਨੀ ਪਾਤੀ, ਮਤਲਬ ਕਿ ਨਸ਼ਾ ਲਾਤਾ ਕਣਕ ਦਾ।
ਜਾਣੀ ਤੁਹਾਡਾ ਮਤਲਬ ਕਣਕ 'ਚ ਉਨੇ ਪ੍ਰੋਟੀਨ ਨਹੀਂ ਹੁੰਦੇ ਜਿੰਨੇ ਹੋਰਾਂ 'ਚ ਹੁੰਦੇ ਨੇ।
ਹਾਂਜੀ, ਜਿੰਨੇ ਹੋਰਾਂ 'ਚ ਹੁੰਦੇ ਨੇ। ਮੋਟੇ ਬੀਜ ਖਾਓ, ਜਿੰਨੇ ਵੀ ਮੋਟੇ ਬੀਜ ਆਉਂਦੇ ਨੇ ਸਾਰੇ ਖਾਓ।
ਹਾਂ। ਚਲੋ, ਦਰਸ਼ਕਾਂ ਨੂੰ ਇਹੀ ਦੱਸਣ ਦੀ ਖਾਸ ਲੋੜ ਹੈਗੀ ਹੈ ਵੀ ਇਹ ਕਣਕ ਦੇ ਆਟੇ 'ਚ ਉਨੇ ਪ੍ਰੋਟੀਨ ਨਹੀਂ ਜਿੰਨੇ ਹੋਰਾਂ ਆਟਿਆਂ 'ਚ ਨੇ।
ਹਾਂਜੀ ਹਾਂਜੀ, ਜਿੰਨੇ ਹੋਰਾਂ 'ਚ ਨੇ
ਹਾਂ, ਜੇ ਤੁਸੀਂ ਤਕੜੇ ਹੋਣਾ ਪੁਰਾਣੇ ਬੰਦਿਆਂ ਵਾਂਗੂ।
ਜੇ ਪੁਰਾਣੇ ਬੰਦਿਆਂ।
Very good. ਅੱਛਾ, ਕਣਕ ਸੌ ਕੁ ਸਾਲ ਪਹਿਲਾਂ ਭਾਰਤ 'ਚ ਆਈ ਹੈ, ਤੁਹਾਨੂੰ ਪਤਾ ਹੀ ਹੈ, ਤੇ ਸਾਡੀ ਖੁਰਾਕ ਬਣ ਗਈ, ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਇਹ ਹੁਣ ਲੋਕਾਂ ਦੀ ਮੂਰਖਤਾ ਹੀ ਕਹਿ ਸਕਦੇ ਆ ਜੀ ਇਹਨੂੰ ਤਾਂ।
ਅੱਛਾ, ਇਹ ਸਵਾਦਾਂ ਦੇ ਪੱਟੇ ਨੇ।
ਇਹ ਸਵਾਦਾਂ ਦੇ ਪੱਟੇ ਨੇ। ਦੇਖੋ, ਜਿਹੜੀ ਚੀਜ਼ ਕੌੜੀ ਆ ਉਹੀ ਫਾਇਦਾ ਕਰਦੀ ਆ।
ਹੂੰ।
ਆਪਣੇ ਲੋਕ ਤਾਂ ਸਵਾਦ ਮਗਰ ਪਏ ਨੇ।
ਅੱਛਾ।
ਹਾਂਜੀ, ਹੁਣ ਸੱਚ ਕੌੜਾ ਉਹ ਅਗਲੇ ਨੂੰ ਚੁੱਭਦਾ, ਇੱਕ ਝੂਠ ਬੋਲੋ ਸੌ ਹੋਰ ਬੋਲਣਾ ਪਊਗਾ।
ਉਹ ਤੁਹਾਡਾ ਮਤਲਬ ਕਣਕ ਛੱਡ ਹੀ ਦੇਣੀ ਚਾਹੀਦੀ ਹੈ ਖਾਣੀ।
ਕਣਕ ਛੱਡੋ ਨਾ, ਘਟਾ ਦਿਓ ਉਹਨੂੰ, ਘਟਾ ਦਿਓ ਤੁਸੀਂ, ਛੱਡੋ ਨਾ ਉਹਨੂੰ।
ਹਾਂ, ਹੁਣ ਤਾਂ। ਅੱਛਾ ਅੱਛਾ, ਤੁਸੀਂ ਕਹਿ ਰਹੇ ਸੀਗੇ ਵੀ ਜਿਹੜਾ ਲੇਸ ਹੈ ਕਣਕ ਦਾ ਜਾਂ ਇਹਦੇ 'ਚ ਜੋ ਤਾਕਤ ਹੈ, ਉਹ ਯੂਕਰੇਨ ਦੀ ਕਣਕ ਤੇ ਇੰਡੀਆ ਦੀ ਕਣਕ 'ਚ ਫਰਕ ਹੈ।
ਹਾਂਜੀ, ਬਹੁਤ ਫਰਕ ਹੈ ਜੀ। ਇਹ ਜਿਹੜੀ ਆਪਣੇ ਨਾ ਕਣਕ ਦੀ ਅਲਰਜੀ ਦੀ ਗੱਲ ਹੈ, ਲੋਕ ਕਹਿੰਦੇ ਨੇ ਮੈਨੂੰ ਕਣਕ ਦੇ ਆਟੇ ਤੋਂ ਅਲਰਜੀ ਹੋ ਗਈ।
ਹਾਂ ਹਾਂ ਹਾਂ।
ਇਹਦੇ ਦੋ ਕਾਰਨ ਨੇ ਮੇਨ।
ਹਾਂ।
ਇੱਕ ਤਾਂ ਲੋਕ ਜਿਹੜਾ ਬੀਜ ਬਾਹਰੋਂ ਮੰਗਾਉਣ ਲੱਗੀ ਗੌਰਮੈਂਟ, ਅਮਰੀਕਾ ਦੇ ਵਿੱਚ ਜ਼ਿਆਦਾ ਆ ਇਹ, ਤੇ ਇੱਕ ਯੂਕਰੇਨ ਦੇ ਵਿੱਚ, ਉੱਥੇ ਪੇਸਟੀਸਾਈਡ ਬਹੁਤ ਜ਼ਿਆਦਾ ਪੈਂਦਾ ਤੇ ਉਹਦੇ ਨਾਲ ਖਾ ਇਹਦੇ ਵਿੱਚ ਗਲੂਟਨ ਹੁੰਦਾ ਜੀ, ਮਤਲਬ ਕਿ ਆਪਾਂ ਲੇਸ ਕਹਿੰਦੇ ਨੇ ਉਹਨੂੰ ਪੰਜਾਬੀ ਭਾਸ਼ਾ 'ਚ, ਤੇ ਉਹ ਲੇਸ ਜਾਣੀ ਮਤਲਬ ਕਿ ਪ੍ਰੋਟੀਨ ਆ ਉਹ, ਤੇ ਉਹ ਇੰਨਾ ਜ਼ਿਆਦਾ ਵੱਧ ਗਿਆ ਨਾ, ਉਹ ਉਹਨਾਂ ਦੇ ਕਾਰਨਾਂ ਕਰਕੇ ਕੁਝ ਆਪਣੇ ਲੋਕ ਪੈਸਟੀਸਾਈਡ ਜ਼ਿਆਦਾ ਪਾਉਣ ਲੱਗ ਗਏ ਤੇ ਉਹਦੇ ਕਰਕੇ ਕਣਕ ਅਲਰਜੀ ਕਰਨ ਲੱਗ ਗਈ ਲੋਕਾਂ ਨੂੰ।
ਹਾਂ ਹਾਂ। ਹਾਂ। ਹਾਂ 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 ਹਾਂ। ਅੱਛਾ ਅੱਛਾ, ਤੁਹਾਡਾ ਮਤਲਬ ਗਲੂਟਨ ਜ਼ਿਆਦਾ ਕਰ
ਗਲੂਟਨ ਜ਼ਿਆਦਾ ਆ, ਇਹ ਪ੍ਰੋਟੀਨ ਹੈ ਜੀ ਇਹ।
ਵਿਦੇਸ਼ੀ ਕਣਕਾਂ ਦੇ ਵਿੱਚ।
ਦੇ ਵਿਦੇਸ਼ੀ ਕਣਕਾਂ ਦੇ ਵਿੱਚ ਜ਼ਿਆਦਾ ਆ, ਆਪਣੇ ਵਾਲੀ 'ਚ ਤਾਂ ਨਾਰਮਲ ਸੀਗਾ, ਹੁਣ ਇਹਨਾਂ ਨੇ ਬੀ ਉਹ ਬਾਹਰੋਂ ਮੰਗਾ ਲਏ ਤਾਂ ਉਹ ਵੱਧ ਗਿਆ।
ਆ ਅੱਛਾ, ਦੇਸੀ ਕਣਕ 'ਚ ਬਹੁਤ ਘੱਟ ਹੈ।
ਦੇਸੀ ਕਣਕ ਤਾਂ ਬਹੁਤ ਘੱਟ ਆ, ਤੁਸੀਂ ਦੇਸੀ ਖਾਦ ਪਾਓ ਉਹਦੇ 'ਚ ਹੈ ਹੀ ਨਹੀਂ।
ਅੱਛਾ, Very good.
ਹੂੰ।
ਇਹਦਾ ਮਤਲਬ ਜੈਵਿਕ ਕਣਕ ਖਾਣੀ ਚਾਹੀਦੀ ਹੈ।
ਜੈਵਿਕ ਖਾਣੀ ਚਾਹੀਦੀ ਹੈ ਜੀ ਬਿਲਕੁਲ।
ਹਾਂ,
ਉਸ ਪਾਸੇ ਨੂੰ ਤਾਂ ਕੋਈ ਆਉਂਦਾ ਨਹੀਂ, ਪ੍ਰੋਡਕਸ਼ਨ ਮਗਰ ਪਏ ਹੋਏ ਨੇ ਜੀ ਤੁਸੀਂ, ਚਾਹੇ ਮਹਿੰਗੀ ਮਿਲੇ ਜੀ।
ਚਾਹੇ ਮਹਿੰਗੀ ਮਿਲੇ, ਹੈ ਨਾ? ਹਾਂ। ਅੱਛਾ, ਕੀ ਰੋਲਰ ਦੀ ਪਸਾਈ ਦੇ ਜਿਹੜੇ ਕਣਕ ਦੇ ਤੱਤ ਨੇ ਉਹ ਨਸ਼ਟ ਹੋ ਜਾਂਦੇ ਨੇ, ਵਿਟਾਮਿਨ ਵਗੈਰਾ?
ਬਿਲਕੁਲ ਬਿਲਕੁਲ ਜੀ ਬਿਲਕੁਲ।
ਅੱਛਾ, ਕੀ ਆਟਾ ਮੋਟਾ ਖਾਣਾ ਚਾਹੀਦਾ ਜਾਂ ਬਿਲਕੁਲ ਬਰੀਕ?
ਨਹੀਂ ਨਹੀਂ, ਆਟਾ ਮੋਟਾ ਹੀ ਖਾਣਾ ਚਾਹੀਦਾ ਜੀ।
ਅੱਛਾ ਅੱਛਾ ਅੱਛਾ, ਕਣਕ ਤੇ ਆਟੇ ਨੂੰ ਸਟੋਰ ਕਰਨ ਦਾ ਢੰਗ ਕੀ ਹੋਣਾ ਚਾਹੀਦਾ?
ਹਾਂਜੀ। ਕਣਕ ਦੇ ਆਟੇ ਨੂੰ ਸਟੋਰ ਕਰਨ ਦਾ ਜਿਵੇਂ ਤੁਸੀਂ ਕਹਿੰਦੇ ਹੋ ਵੀ ਪਹਿਲਾਂ ਮੌਸਮ ਆਪਣਾ ਜਿਵੇਂ ਸਿੱਲਾ ਹੋ ਗਿਆ ਜਾਂ ਜ਼ਿਆਦਾ ਗਰਮੀ ਆ, ਉਹਦੇ ਵਿੱਚ ਤੁਸੀਂ ਪਸਾਈ ਘੱਟ ਕਰਾਓ।
ਹਾਂ। ਅੱਛਾ।
ਸਟੋਰ ਕਰਨ ਦਾ ਤਰੀਕਾ ਤੁਹਾਡਾ ਬਿਲਕੁਲ ਸਹੀ ਆ, ਤੁਸੀਂ ਪਿਹਾਉਂਦੇ ਜ਼ਿਆਦਾ ਹੋ, ਮਤਲਬ ਕਿ ਪੱਚੀ ਕਿਲੋ ਦੀ ਲੋੜ ਆ, ਤੁਸੀਂ ਆਪਾਂ ਚਾਲੀ ਕਿਲੋ ਪਿਸਾ ਲੈਂਦੇ ਹਾਂ, ਉਹ ਪੰਦਰਾਂ ਕਿਲੋ ਖਰਾਬ ਹੋ ਜਾਂਦਾ।
ਹਾਂ ਹਾਂ ਹਾਂ। ਅੱਛਾ, ਇਹਦਾ ਮਤਲਬ ਕਿੰਨੇ ਕੁ ਦਿਨ ਰੱਖਣਾ ਚਾਹੀਦਾ ਸਾਨੂੰ ਆਟਾ?
ਆਟਾ ਤੁਹਾਨੂੰ ਵੱਧ ਤੋਂ ਵੱਧ ਪੰਦਰਾਂ ਦਿਨ ਖਾਣਾ ਚਾਹੀਦਾ ਜੀ, ਅੱਜ ਦਾ ਪਿਸਾਇਆ ਹੋਇਆ।
ਹਾਂ, ਯਾਨੀ ਪੰਦਰਾਂ ਦਿਨ ਦਾ ਪਿਸਾਉਣਾ ਚਾਹੀਦਾ।
ਹਾਂਜੀ, ਪੰਦਰਾਂ ਦਿਨ ਦਾ ਹੀ ਪਸਾਉਣਾ ਚਾਹੀਦਾ। ਤਿੰਨ ਦਿਨ ਆਟੇ ਦੇ ਵਿੱਚ ਪੂਰੇ ਗੁਣ ਨੇ। ਉਹਦਾ ਇੱਕ ਕਾਰਨ ਇਹ ਤੁਹਾਨੂੰ ਹੋਰ ਵੀ ਦੱਸ ਦਿੰਦਾ, ਜਿਹੜੇ ਗਰੀਬ ਲੋਕ ਨੇ ਘੱਟ ਲੈ ਕੇ ਖਾਂਦੇ ਨੇ, ਮੁੱਲ ਲੈ ਕੇ ਖਾਂਦੇ ਨੇ ਆਟਾ ਚਲੋ, ਤੇ ਉਹ ਤੰਦਰੁਸਤ ਤਾਂ ਹੀ ਨੇ।
ਹੂੰ।
ਉਹਨਾਂ ਨੇ ਚੱਕੀ ਤੋਂ ਆਟਾ ਲੈਣਾ ਤੇ ਉਹ ਆਪਣਾ ਕੱਲ੍ਹ ਦਾ ਤਾਂ ਅੱਜ ਦਾ ਲੈਣਾ ਤੇ ਉਹੀ ਅੱਗੇ ਦੇ ਦੇਣਾ ਹੈ ਨਾ, ਉਹ ਖਾ ਲੈਣਾ ਸੋਰੀ।
ਓ ਹਾਂ ਹਾਂ। ਅੱਛਾ, ਇਹ ਗੱਲ ਹੈਗੀ ਹੈ।
ਹਾਂਜੀ ਹਾਂਜੀ।
ਅੱਛਾ, ਕੀ ਨਿੱਕੇ ਬੱਚਿਆਂ ਤੇ ਬਜ਼ੁਰਗਾਂ ਨੂੰ ਬਰੀਕ ਆਟਾ ਖਾਣਾ ਚਾਹੀਦਾ ਜਾਂ ਮੋਟਾ ਖਾਣਾ ਚਾਹੀਦਾ?
ਨਹੀਂ, ਮੋਟਾ ਹੀ ਖਾਣਾ ਚਾਹੀਦਾ ਜੀ, ਇਹ ਮੋਟਾ ਹੀ ਖਾਣਾ ਚਾਹੀਦਾ।
ਠੀਕ ਠੀਕ। ਜਿਹੜਾ ਥੈਲੀਆਂ ਦਾ ਪਿਸਿਆ ਆਟਾ ਹੈ, ਉਹਦੇ ਤੇ ਐਕਸਪਾਇਰੀ ਡੇਟ ਤਾਂ ਲਿਖੀ ਨਹੀਂ ਹੁੰਦੀ।
ਉਹਨਾਂ 'ਚ ਦਵਾਈਆਂ ਪੈਂਦੀਆਂ ਨੇ ਜੀ।
ਅੱਛਾ।
ਹਾਂਜੀ ਹਾਂਜੀ। ਉਹਨੂੰ ਉਹਦੇ ਵਿੱਚੋਂ ਨਾ ਪਹਿਲਾਂ ਇਹ ਤੁਹਾਨੂੰ ਮੈਂ ਦੱਸਦਾ ਪ੍ਰੋਸੈਸ ਕੀ ਆ।
ਹਾਂ।
ਕਣਕ ਦੇ ਵਿੱਚ ਇੱਕ ਕੁਆਂਟਲ ਕਣਕ ਨੂੰ ਪੰਜ ਕਿਲੋ ਪਾਣੀ ਲੱਗਦਾ ਜੀ।
ਅੱਛਾ।
ਪੰਜ ਕਿਲੋ ਪਾਣੀ ਤਾਂ ਲਾਇਆ ਜਾਂਦਾ ਵੀ ਇੱਕ ਤਾਂ ਆਟਾ ਚਿੱਟਾ ਹੋ ਜਾਵੇ ਤੇ ਇੱਕ ਉਹਦਾ ਚੋਕਰ ਮੋਟਾ ਤੇ ਬਰੀਕ ਚੰਗੀ ਤਰ੍ਹਾਂ ਨਿਕਲ ਜਾਵੇ, ਕਿਉਂਕਿ ਚੋਕਰ ਵੀ ਵੇਚਣਾ ਚੱਕੀ ਵਾਲਿਆਂ ਨੇ ਤਾਂ ਜਿਹੜੀਆਂ ਥੈਲੀਆਂ ਭਰਦੇ ਨੇ।
ਹਾਂ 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 ਹਾਂ
ਤੇ ਉਹਦੇ ਨਾਲ ਹੀ ਇਹ ਸਾਰਾ ਪ੍ਰੋਸੈਸ ਚੱਲਦੇ ਚੱਲਦੇ ਉਹ ਫਿਰ ਰੋਟੀ ਜਦ ਉਹਦੇ 'ਚੋਂ ਸਾਰਾ ਕੁਝ ਨਿਕਲ ਗਿਆ ਤਾਂ ਫਿਰ ਉਹਦੇ ਵਿੱਚ ਇੱਕ ਤਾਂ ਐਕਸਪਾਇਰੀ ਡੇਟ, ਹੁਣ ਮੈਂ ਅੱਜ ਮੰਨ ਲਓ ਵੀ ਦੋ ਸੌ ਥੈਲੀ ਭਰਤੀ, ਤਿੰਨ ਮਹੀਨਿਆਂ ਨੂੰ ਵੇਚਣੀ ਹੈ ਮੈਂ, ਤਾਂ ਫਿਰ ਉਹਦੇ ਵਿੱਚ ਕੈਮੀਕਲ ਲੱਗੂਗਾ ਹੀ ਲੱਗੂਗਾ ਜੀ।
ਹਾਂ ਹਾਂ ਹਾਂ
ਠੀਕ ਹੈ, ਇੱਕ ਤਾਂ ਇਹ ਹੋ ਗਿਆ ਜੀ। ਫਿਰ ਉਹਨੂੰ ਉਹਦੀ ਰੋਟੀ ਫੁੱਲਣੀ ਨਹੀਂ, ਫਿਰ ਫੁੱਲਣ ਵਾਸਤੇ ਇੱਕ ਅਲੱਗਾ ਕੈਮੀਕਲ ਆਉਂਦਾ ਹੈ।
ਹਾਂ ਹਾਂ। ਕੈਮੀਕਲ ਆਉਂਦਾ।
ਕੈਮੀਕਲ ਆਉਂਦਾ ਜਿਹਨੇ ਤੁਹਾਡੀ ਰੋਟੀ ਫੁਲਾਉਣੀ ਆ।
ਓ
ਇਹ ਤੁਸੀਂ ਜ਼ਹਿਰ ਖਾ ਰਹੇ ਹੋ ਜੇ ਤੁਸੀਂ ਥੈਲੀ ਵਾਲਾ ਆਟਾ ਖਾ ਰਹੇ ਹੋ। ਕੋਈ ਵੀ ਆ, ਜਿੰਨੀ ਵਧੀਆ ਤੋਂ ਵਧੀਆ ਬ੍ਰਾਂਡ ਲਾ ਲਓ ਵੀ ਹਾਂ ਪਾ ਇਹ ਪੰਜ ਸੌ ਰੁਪਏ ਦੀ ਦਸ ਕਿਲੋ ਦੀ ਥੈਲੀ ਹੈ, ਪੰਜਾਹ ਰੁਪਏ ਕਿਲੋ, ਨਹੀਂ, ਉਹ 'ਚ ਕੁਛ ਨਹੀਂ ਹੈਗਾ।
ਓ ਗੁੱਡ ਗੁੱਡ ਗੁੱਡ। ਇਹਦਾ ਮਤਲਬ ਜਦੋਂ ਕਣਕ ਨੂੰ ਅਸੀਂ ਥੈਲੀਆਂ ਦੇ ਵਿੱਚ ਭਰਦੇ ਹਾਂ, ਉਸ ਤੋਂ ਪਹਿਲਾਂ ਇੱਕ ਤਾਂ ਉਹਦਾ ਛਿਲਕਾ ਨਿਕਲ ਜਾਂਦਾ, ਹੋਰ ਕੀ ਨਿਕਲਦਾ?
ਹਾਂਜੀ ਹਾਂਜੀ। ਉਹਦਾ ਸਾਰਾ ਦੋ ਦੋ ਤਰ੍ਹਾਂ ਦਾ ਤਾਂ ਚੋਕਰ ਕੱਢ ਲਿਆ ਜਾਂਦਾ ਜੀ ਉਹਦੇ 'ਚੋਂ।
ਆ, ਦੋ ਤਰ੍ਹਾਂ ਦਾ ਚੋਕਰ ਨਿਕਲਦਾ।
ਹਾਂਜੀ, ਉਹ ਫਿਰ ਪਲੇਨ ਆਟਾ ਜਿਹੜਾ ਬਚਦਾ ਨਾ, ਉਹਦੀ ਰੋਟੀ ਫੁੱਲਦੀ ਨਹੀਂ।
ਅੱਛਾ, ਉਹਦੇ ਵਿੱਚ ਕੈਮੀਕਲ ਪੈਂਦੇ ਨੇ
ਉਹਦੇ ਵਿੱਚ ਫੁੱਲਣੇ ਵਾਲਾ ਕੈਮੀਕਲ ਅਲੱਗ ਤੋਂ ਐਡ ਹੁੰਦਾ ਹੈ, ਹਰ ਤਰ੍ਹਾਂ ਦੀਆਂ ਥੈਲੀਆਂ 'ਚ।
ਹਰ ਹਰ ਤਰ੍ਹਾਂ ਦੀਆਂ ਥੈਲੀਆਂ 'ਚ। ਵਾਹ ਜੀ ਵਾਹ, ਇੱਕ ਨਵੀਂ ਗੱਲ ਹੈ ਜੀ ਤੁਹਾਡੇ ਵਾਸਤੇ।
ਤੇ ਅੱਛਾ, ਕੀ ਕੋਈ ਐਸੀ ਗੱਲ ਆ ਜਿਹੜੀ ਰਹਿ ਗਈ ਹੋਵੇ ਕਣਕ ਬਾਰੇ, ਜੇ ਆਪਾਂ ਦੱਸਣੀ ਹੋਵੇ ਵੀ ਆਟੇ ਬਾਰੇ ਜਾਂ ਮੱਕੀ ਦੇ ਬਾਰੇ ਜਾਂ ਹੋਰ ਕੁਛ?
ਨਹੀਂ, ਉਹ ਉਹ ਗੱਲ ਤੁਹਾਨੂੰ ਮੈਂ ਦੱਸਦਾ, ਤੁਸੀਂ ਕੋਈ ਡੰਗਰ ਪਸ਼ੂ ਲਾ ਲਓ, ਕੋਈ ਵੀ ਲਾ ਲਓ, ਮੈਂ ਇਹ ਨਹੀਂ ਕਹਿੰਦਾ ਮੈਂਸ ਲਾਓ, ਤੇ ਤੁਸੀਂ ਉਹਦੇ 'ਚ ਇਹ ਦੇਖਿਓ ਵੀ ਮੈਂ ਮੈਂਸ ਹੁਣ ਗੋਹਾ ਕਰਦੀ ਹੈ ਜੀ, ਠੀਕ ਹੈ ਜੀ, ਕੋਈ ਤੁਸੀਂ ਘੋੜਾ ਲਾ ਲਓ, ਲਿੱਦ ਕਰਦਾ ਹੈ, ਉਹ ਜ਼ਿਆਦਾ ਤੋਂ ਜ਼ਿਆਦਾ ਉਹਦਾ ਪ੍ਰੋਸੈਸ ਹੁੰਦਾ ਵੀਹ ਤੋਂ ਪੱਚੀ ਸਕਿੰਟ ਦਾ।
ਹਾਂ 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 ਹਾਂ। ਅੱਛਾ।
ਆਪਣੇ ਲੋਕ ਇੱਥੇ ਫੋਨ ਲਾ ਕੇ ਅਗਲਾ ਕਹਿੰਦਾ ਵੀ ਮੈਂ ਤਾਂ ਇੱਥੇ ਟਰਾਲਾ ਖਾਲੀ ਵੀ ਕਰਤਾ, ਵੀ ਤੂੰ ਹਲੇ ਫਲੱਸ 'ਚ ਬੈਠਾ। ਇੱਥੇ ਦੋ ਦੋ ਘੰਟੇ ਤਾਂ ਲੋਕ ਫਲੱਸਾਂ 'ਚੋਂ ਹੀ ਨਹੀਂ ਨਿਕਲਦੇ।
ਹਾਂ
ਇਹਦਾ ਸਾਰਿਆਂ ਨਾਲੋਂ ਵੱਡਾ ਕਾਰਨ ਇਹ ਹੈ, ਜਦ ਤੁਹਾਡਾ ਪੇਟ ਸਹੀ ਨਹੀਂ ਤੇ ਤੁਹਾਡਾ ਪੇਟ ਸਾਫ਼ ਹੀ ਨਹੀਂ ਹੋ ਰਿਹਾ।
ਹਾਂ ਹਾਂ ਹਾਂ।
ਇਹ ਪ
ਅੱਛਾ, ਕਣਕ ਦਾ ਆਟਾ ਅੱਗੇ ਨਹੀਂ ਵੱਧ ਪਾਉਂਦਾ ਪੇਟ 'ਚ, ਤੁਹਾਡਾ ਮਤਲਬ ਇਹ ਕਹਿਣ ਦਾ।
ਹਾਂਜੀ ਹਾਂਜੀ, ਇਹ ਮਤਲਬ ਕਿ ਕਹਿਣ ਦਾ ਇਹ ਹੈ ਨਾ, ਲੋਕਾਂ ਦਾ ਖਾਣਾ ਦਾਣਾ ਸਾਰਾ ਕੁਝ ਨਾ ਸਹੀ ਨਹੀਂ ਰਿਹਾ,
ਇਹਦੇ ਕਰਕੇ ਕਬਜ਼ ਵੀ ਹੋ ਰਹੀ ਹੈ, ਬਹੁਤ ਸਾਰੀਆਂ ਬਿਮਾਰੀਆਂ ਹੋ ਰਹੀਆਂ ਨੇ।
ਕਬਜ਼ ਵੀ ਹੋ ਰਹੀ ਹੈ। ਇਹਦੇ ਇਹਦਾ ਮੇਨ ਕਾਰਨ ਹੈ ਜਿਹੜੀ ਤੁਹਾਡੀ ਤਰੱਕੀ ਰੁਕੀ ਹੋਈ ਆ। ਜਦ ਤੁਹਾਡਾ ਸਰੀਰ ਹੀ ਸਹੀ ਨਹੀਂ ਹੈਗਾ, ਤੁਸੀਂ ਤਰੱਕੀ ਕੀ ਕਰੋਗੇ?
ਉਹ
ਤੁਹਾਡਾ ਦਿਮਾਗ ਆ ਨਾ ਜਿਹੜਾ, ਉਹ ਇਹੀ ਸੋਚ ਰਿਹਾ ਵੀ ਮੈਂ ਕਰਾਂ ਕੀ।
ਲਿਵਰ 'ਤੇ ਵੀ ਅਸਰ ਪੈ ਰਿਹਾ, ਹਾਰਟ 'ਤੇ ਵੀ ਪੈ ਰਿਹਾ, ਬ੍ਰੇਨ 'ਤੇ ਵੀ ਪੈ ਰਿਹਾ।
ਲੀਵਰ ਤੇ ਸਾਰੇ ਕਾਸੇ ਤੇ ਹੀ ਪੈ ਰਿਹਾ ਜੀ। ਹਾਂਜੀ। ਹੂੰ।
ਇਸ ਕਰਕੇ ਆਟਾ ਸਾਨੂੰ ਸੋਚ ਸਮਝ ਕੇ ਹੀ ਖਾਣਾ ਚਾਹੀਦਾ।
ਆਟਾ ਮ ਨੈਚੁਰਲ ਸਟੋਨ ਚੱਕੀਆਂ ਤੋਂ ਪਿਸਾਓ ਜਿਹੜੀਆਂ ਤੁਹਾਡੇ ਨਜ਼ਦੀਕ ਨੇ, ਆਪਣੀ ਕਣਕ ਲੈ ਕੇ ਸਟੋਰ ਕਰੋ।
ਹਾਂ
ਇਹ ਸਾਰਿਆਂ ਨੂੰ ਵਧੀਆ ਬਚਣ ਦਾ ਤਰੀਕਾ ਤਾਂ ਇਹੀ ਹੈ ਜੀ।
ਹਾਂ ਹਾਂ ਹਾਂ
ਬਾਕੀ ਹੁਣ ਜੇ ਰੋਟੀਆਂ ਚਿੱਟੀਆਂ ਹੀ ਦੇਖਣੀਆਂ ਨੇ ਫਿਰ ਦੇਖੀ ਜਾਇਓ।
ਹਾਂ। ਵਾਹ ਜੀ ਜਗਜੀਤ ਸਿੰਘ ਜੀ, ਤੁਸੀਂ ਤਾਂ ਬਹੁਤ ਬਹੁਤ ਸਾਨੂੰ ਕਮਾਲ ਦੀਆਂ ਤਿੰਨ ਚਾਰ ਖਾਸ ਗੱਲਾਂ ਦੱਸੀਆਂ।
ਹਾਂਜੀ
ਪਹਿਲੀ ਤਾਂ ਗੱਲ ਇਹ ਆ ਵੀ ਆਟਾ ਸਾਨੂੰ ਮੋਟਾ ਹੀ ਖਾਣਾ ਚਾਹੀਦਾ, ਤੁਸੀਂ ਇਹ ਗੱਲ ਕੀਤੀ ਹੈ।
ਹਾਂਜੀ ਹਾਂਜੀ।
ਤੇ ਦੂਸਰੀ ਕਿਹੜੀ ਗੱਲ ਹੈ?
ਮੈਂ ਤੁਹਾਨੂੰ ਇਹ ਸਾਰਿਆਂ ਨੂੰ ਪਹਿਲ ਦੇ ਆਧਾਰ 'ਤੇ ਰੱਖੋ ਜੀ, ਜਿਹੜਾ ਨੈਚੁਰਲ ਸਟੋਨ ਲੋਕ ਛੱਡ ਚੁੱਕੇ ਨੇ ਉਹ ਦੁਬਾਰਾ ਬਹਾਲ ਹੋਵੇ, ਇਹ ਕੰਮ ਦੁਬਾਰਾ ਤੋਂ ਲੋਕ ਕਰਨ ਲੱਗਣ ਤਾਂ ਕਿ ਲੋਕਾਂ ਨੂੰ ਬਚਾਇਆ ਜਾ ਸਕੇ।
ਹਾਂ, ਸਟੋਨ ਵਾਲੀ ਚੱਕੀ ਨਾਲ ਜਿਹੜਾ ਪੀਸਿਆ ਆਟਾ ਹੈ।
ਸਟੋਨ ਵਾਲੀ, ਹਾਂਜੀ, ਤੁਸੀਂ ਦੋ ਰੁਪਏ ਉਹਨੂੰ ਕਿੱਲੋ ਦੇ ਵੱਧ ਦੇ ਦਿਓ, ਪਰ ਖਾਓ ਜ਼ਹਿਰ ਨਾ ਖਾਓ।
ਹਾਂ,
ਆਟਾ ਖਾਣਾ ਜਿਹੜਾ ਆਟਾ ਉਹ ਆ ਖਾਣੇ ਵਾਲਾ, ਉਹਦੀ ਤਿੰਨ ਦਿਨ ਦੀ ਐਕਸਪਾਇਰੀ ਆ, ਉਹਦੀ ਵੀ ਪੰਦਰਾਂ ਦਿਨ ਆਪਾਂ ਖਾ ਸਕਦੇ ਹਾਂ ਉਹਨੂੰ।
ਵਾਹ ਜੀ ਵਾਹ,
ਹਾਂਜੀ, ਨਹੀਂ ਉਹਦੇ ਵਿੱਚ ਜਿੰਨੇ ਵੀ ਵਿਟਾਮਿਨ ਮਿਨਰਲ ਜੋ ਵੀ ਆ ਸਾਰਾ ਕੁਝ ਪਾ ਕੇ ਅੱਗ ਕੱਢ ਦਿੰਦੇ ਨੇ।
ਬੇਕਾਰ, ਸਭ ਬੇਕਾਰ ਹੋ ਜਾਂਦਾ।
ਹਾਂਜੀ, ਸਾਰਾ ਕੁਝ ਬੇਕਾਰ ਹੋ ਜਾਂਦਾ।
ਵਾਹ ਜੀ ਵਾਹ। ਹਾਂਜੀ ਜਗਜੀਤ ਸਿੰਘ ਜੱਗੀ ਜੀ, ਬਹੁਤ ਬਹੁਤ ਸ਼ੁਕਰੀਆ। ਤੇ ਇਹ ਸੀ ਖੰਨਾ ਸ਼ਹਿਰ ਦੇ ਨਜ਼ਦੀਕ ਪਿੰਡ ਮਾਜਰਾ ਤੋਂ ਜਗਜੀਤ ਸਿੰਘ ਜੀ ਜੱਗੀ, ਜੋ ਕਿ ਬੜੀ ਦੇਰ ਤੋਂ ਬਚਪਨ ਤੋਂ ਹੀ ਚੱਕੀ ਚਲਾ ਰਹੇ ਨੇ ਤੇ ਇਹਨਾਂ ਦੇ ਫਾਦਰ ਸਾਹਿਬ ਵੀ ਚੱਕੀ ਚਲਾਉਂਦੇ ਸੀਗੇ ਤੇ ਇਹਨਾਂ ਦਾ ਖਾਨਦਾਨੀ ਕੰਮ ਹੈ। ਤੇ ਇਹਨਾਂ ਨੇ ਬਹੁਤ ਸਾਨੂੰ ਗਿਆਨ ਭਰਪੂਰ ਗੱਲਾਂ ਦੱਸੀਆਂ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਹ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਲਾਈਕ ਕਰੋ। ਬਹੁਤ ਬਹੁਤ ਸ਼ੁਕਰੀਆ। ਦੋਸਤੋ, ਤੁਸੀਂ ਕਿਸ ਤਰ੍ਹਾਂ ਦਾ ਆਟਾ ਖਾਂਦੇ ਹੋ? ਤੁਹਾਡੀ ਆਟੇ ਬਾਰੇ ਸ਼ਿਕਾਇਤ ਕੀ ਹੈ? ਤੇ ਕਦੇ ਤੁਹਾਡੇ ਕੋਈ ਪ੍ਰੋਬਲਮ ਆਈ ਹੋਵੇ ਆਟੇ ਬਾਰੇ, ਇਹ ਸਾਰਾ ਕੁਝ ਤੁਸੀਂ ਕਮੈਂਟਸ ਕਰਿਓ। ਅਸੀਂ ਕੋਸ਼ਿਸ਼ ਕਰਾਂਗੇ ਮਾਹਿਰਾਂ ਦੀ ਰਾਏ ਲੈ ਕੇ ਵੀ ਤੁਹਾਡੇ ਅਸੀਂ ਜਵਾਬ ਦਈਏ ਤੇ ਆਟੇ ਬਾਰੇ ਅਸੀਂ ਡਾਕਟਰਾਂ ਨਾਲ ਗੱਲ ਕਰੀਏ। ਤੇ ਜਗਜੀਤ ਸਿੰਘ ਜੀ ਜੱਗੀ ਇਹ ਵੀ ਤੁਹਾਨੂੰ ਜਵਾਬ ਦੇਣਗੇ। ਵੱਧ ਤੋਂ ਵੱਧ ਆਟੇ 'ਤੇ ਕਮੈਂਟ ਜ਼ਰੂਰ ਕਰਿਓ ਪਲੀਜ਼। Thank you.